ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 11 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਕੱਲੀ ਕੱਲੀ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ।
ਠੀਕ ਠਾਕ ਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਚਮਕੌਰ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ, ਤਪਾ 4 ਕਿਲੋਮੀਟਰ ਆਪਾਂ ਨੂੰ।
ਸਭ ਮੋਬਾਈਲ ਨੰਬਰ ਬੋਲ ਦਿਓ।
81461 55102।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ?
ਇਹ 4 ਮਹੀਨਿਆਂ ਦੀ ਆ ਡਾਕਟਰ।
ਠੀਕ ਆ ਬਾਈ।
ਹਾਂਜੀ
ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ ਹੈ ਨਾ ਬਾਈ। ਕਿਹੜੇ ਟੀਕੇ ਦੀ ਹੈ ਇਹ?
ਹਾਂਜੀ ਹਾਂ, ਇਹ ਟੀਕੇ ਦਾ ਨਹੀਂ ਪਤਾ ਜੀ ਆਪਾਂ ਨੂੰ। ਦੇਖ ਮੂੰਹ ਜਰਸੀ ਕ੍ਰੋਸ ਜੀ ਚ ਪੈ ਜਾਂਦੀ ਆ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ?
16-17 ਕਿਲੋ ਦਾ ਦੱਸਦੇ ਜੀ ਉਹ ਬਾਈ, ਕਹਿੰਦੇ ਵੀ 16 ਕਿਲੋ ਦੁੱਧ ਚੋਂਦੇ ਰਹੇ।
ਮੋੜ ਲਿਆ, ਮੋੜ ਲਿਆ ਬਾਈ। ਮਾਂ ਦਾ ਦੁੱਧ ਚੰਗਾ ਦੱਸਿਆ ਬਾਈ ਨੇ, ਯਾਦ ਬਰੀਡ ਚੰਗੀ ਆ, ਬੱਚਾ ਚੰਗਾ ਹਨਾ ਬਾਈ।
ਹਾਂ, ਬੱਚਾ ਬੜਾ ਸੋਹਣਾ ਜੀ।
ਤੇ ਕਿੰਨਾ ਕੁ ਮੁੱਲ ਰੱਖਿਆ ਦਾ ਬਾਈ?
ਮੁੱਲ ਤਾਂ ਇੱਕ ਆ ਜਿਹੜੀ ਨਾਲ ਖੜੀ ਹੈ ਜੀ, ਇਹ ਜੋੜੀ ਦਾ 6000 ਰੁਪਈਆ।
ਜੋੜੀ ਦਾ ਹੀ 6000 ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਇੱਕ ਇਹਦੇ ਨਾਲ ਆਹ ਜੀ।
ਦੂਜੀ ਵੀ ਦਿਖਾ ਦਿੰਦੇ ਆ ਬਾਈ। ਦੋਨਾਂ ਬੱਚੀਆਂ ਦਾ ਮੁੱਲ 6000 ਰੁਪਇਆ, ਮਾਨਤਾਨ ਜ਼ਰੂਰ।
ਆ ਜਾਓ। ਉਮਰ ਇਹਦੀ ਵੀ 4-5 ਮਹੀਨੇ ਆ।
ਬੱਚੀ ਇਹ ਵੀ ਚੰਗੀ ਆ ਹਨਾ, ਫੇਸ ਫੂਸ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੱਚੀ ਬਾਈ।
ਬਹੁਤ ਚੰਗੀ ਬੱਚੀ ਹੈ ਜੀ ਇਹ ਵੀ। ਬਾਕੀ ਪਲੇ ਵੇ ਆ ਬੱਚੇ ਦੋਨੇ, ਐ ਲਿੱਛੜ ਜੇ ਨਹੀਂ ਹੈਗੇ।
ਹਾਂ, ਬੱਚੇ ਪਲੇ ਵੇ ਆ, ਸਹੀ ਗੱਲ ਆ। ਬਾਕੀ ਹੁਣ ਇਹਨਾਂ ਨੇ ਬਾਈ ਵਧਣੇ ਪੈ ਜਾਣਾ, ਦਿਨਾਂ 'ਚ ਹੀ ਤਿਆਰ ਹੋ ਜਾਣਾ, ਕਿਉਂ ਜਿਹੜੀ ਉਮਰ ਸੀ ਇਹਨਾਂ ਦੀ ਨਿਆਣੀ ਲੰਘ ਗਈ।
ਹਾਂ ਜੀ ਹਾਂ, ਹਾਂਜੀ ਹਾਂਜੀ ਹਾਂ, ਉਹ ਲੰਘ ਗਈ ਜੀ ਬਸ।
ਸਹੀ ਗੱਲ ਆ, ਥਣ ਥੁਣ ਚੰਗੇ ਆ। ਮੁੱਲ ਜੋੜੀ ਦਾ ਹੀ 6000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਅੱਗੇ ਬਾਈ 3 ਨੰਬਰ ਬੱਚੀ, ਇਹ ਕਿੰਨੀ ਕੁ ਉਮਰ ਆ ਬਾਈ ਇਹਦੀ?
ਹਾਂਜੀ, ਇਹ 5 ਮਹੀਨੇ ਦੀ ਹੈ ਜੀ।
ਇਹ ਕਿਹੜੇ ਟੀਕੇ ਦੀ ਆ? ਆਹ ਮਾਂ ਦਾ ਦੁੱਧ ਕਿੰਨਾ ਬਾਈ?
ਮਾਂ ਦਾ ਦੁੱਧ 15 ਕਿਲੋ ਦੱਸਿਆ ਜੀ ਉਹਨਾਂ ਨੇ ਆਪਾਂ ਨੂੰ।
ਠੀਕ ਆ, ਫੇਸ ਚੰਗਾ ਤੇ ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਤੋਰਾ।
ਤੇ ਸਾਹੀਵਾਲ ਜੀ ਚ ਪੈ ਗਈ ਜੀ ਮਾਂ।
ਹਾਂ, ਮੋੜ ਲਿਆ ਬਾਈ।
ਆ ਜਾ।
ਤੇ ਇਹਦਾ ਮੁੱਲ ਬਾਈ?
ਇਹਦਾ 4000 ਰੁਪਏ ਮਾਨਤਾਨ ਕਰ ਦਾਂਗੇ।
4000 ਰੁਪਇਆ, ਮਾਨਤਾਨ ਹੋ ਜੂ।
ਆ ਜਾ।
4000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਤੋਰਾ ਤਾਰਾ ਚੰਗਾ, ਬਰੀਡ ਜਾਤ ਬਹੁਤ ਚੰਗੀ ਆ, ਮੱਝਾਂ ਵਰਗਾ ਦੁੱਧ ਹੁੰਦਾ ਬਾਈ, ਫੈਂਟ ਫੂੰਡ ਬਹੁਤ ਚੰਗੀ ਹੁੰਦੀ ਹੈ ਨਾ। ਝੋਲੀ ਦੇਖੋ ਬਾਈ, ਝੋਲੀ ਵੀ ਚੰਗੀ ਆ। ਅੱਗੇ ਬਾਈ 4 ਨੰਬਰ।
4 ਨੰਬਰ ਤੇ ਜਰਸੀ ਬੈੜ ਆਈ ਇਹ। ਇਹਦੀ ਵੀ ਉਮਰ ਮੰਨ 5-6 ਮਹੀਨਿਆਂ ਦੀ ਆ।
ਠੀਕ ਆ।
ਤੇ ਇਹਦੀ ਮਾਂ ਦਾ ਦੁੱਧ ਵੀ ਮੰਨ 15 ਕਿਲੋ ਉਹਨਾਂ ਨੇ ਆਪਾਂ ਨੂੰ ਦੱਸਿਆਗਾ, ਚੋਂਦੇ ਰਹੇ ਆ।
ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਪਲਿਆ ਵਾ ਬੱਚਾ, ਸਹੀ ਗੱਲ ਆ।
ਬਾਕੀ ਬੱਚਾ ਪਲਿਆ ਵਾ ਵਾਲਾ ਜੀ। ਹਾਂਜੀ,
ਬਾਕੀ ਤੋਰਾ ਤਾਰਾ ਚੰਗਾ ਬੱਚੀ ਆ।
ਤੇ ਇਹਦੇ ਥਣ ਦਿਖਾਓ ਡਾਕਟਰ, ਜਮਾ ਐ ਨਾ ਜਿਵੇਂ ਗੱਭਣ ਹੁੰਦੀ ਹੈ ਬੱਚੀ, ਹੁਣੀ ਐ ਝੋਲੀ ਇੰਨੀ ਮਨ ਐ ਹੋਣਾ।
ਅੱਛਾ, ਉਸ ਟਾਈਪ ਦੇ ਆ। ਬੰਨ ਕੇ ਦਿਖਾ ਦਿੰਦੇ ਆ ਬਾਈ। ਝੋਲੀ ਬਾਈ ਕਹਿੰਦਾ ਬਹੁਤ ਚੰਗੀ ਆ, ਗੱਭਣਾ ਵਾਂਗੂ ਝੋਲੀ ਦਿਖਾਉਂਦੀ ਆ।
ਦਿਖਾ ਦਿਓ ਨੇੜੇ ਤੋਂ।
ਬਾਈ ਕਿਆ ਬਾਤ ਆ ਝੋਲੀ ਹਨਾ।
ਹਾਂਜੀ,
ਕੀ ਮੁੱਲ ਆ ਬਾਈ ਇਹਦਾ?
ਮੁੱਲ ਡਾਕਟਰ ਇੱਕ ਆ ਖੜੀ ਹੈ ਇਹਦੇ ਨਾਲ ਜਰਸੀ, ਇਹ ਦੋਨੇ ਜਰਸੀਆਂ ਦਾ 17,000 ਰੁਪਈਆ ਦਾ ਜੋੜੇ ਦਾ ਜੀ।
ਜੋੜੇ ਦਾ ਹੀ ਹਨਾ, ਜੋੜੇ ਦਾ ਹੀ ਮੁੱਲ 17,000 ਰੁਪਇਆ। ਦੂਜੀ ਜਰਸੀ ਵੀ ਦਿਖਾਉਂਦੇ।
ਮਾਸੀ
ਫੇਸ ਇਹਦਾ ਵੀ ਕਰਮ ਵਾਲੀ ਦਾ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਤੋਰਾ।
ਇਹ ਵੀ 6-7 ਮਹੀਨਿਆਂ ਦਾ ਬੱਚਾ, ਦੋਨੇ ਬੱਚੇ ਪੂਰੇ ਪਲੇ ਵੇ ਆ, ਸਨੱਖ ਪੁਣਾ ਬਥੇਰਾ ਗਾ।
ਸਹੀ ਗੱਲ ਆ ਬਈ, ਬਿਊਟੀ ਪੱਖ ਤੋਂ ਵੀ ਕੋਈ ਘਾਟ ਨਹੀਂ।
ਹਾਂ ਜੀ ਹਾਂ,
ਮੋੜ ਲਿਆ ਬਾਈ।
ਮੁੱਲ ਜੋੜੀ ਦਾ 17,000?
ਹਾਂਜੀ, 17,000 ਰੁਪਇਆ।
ਮਾਨਤਾਨ ਹੋ ਜਾਊਗਾ।
ਮਾਨਤਾਨ ਕਰਾਂਗੇ ਜੀ।
ਠੀਕ ਠੀਕ ਠੀਕ। ਫੇਸ ਚੰਗਾ, ਰੰਗ ਰੂਪ ਚੰਗਾ, ਬਾਕੀ ਦਿਖਾਵਾਂਗੇ ਝੋਲੀ ਨੇੜ ਤੋਂ। ਝੋਲੀ ਥਣ ਝੋਲੀ ਦੀ ਵੀ ਚੰਗੀ ਹੈ। ਮੁੱਲ 17,000 ਆ ਜੋੜੇ ਦਾ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਈ ਜੋੜੀ 6 ਨੰਬਰ ਤੇ ਆ ਗਈ।
ਇਹ ਜੋੜੀ ਜੀ ਦੋਨਾਂ ਦਾ ਮਨ 8,000 ਰੁਪਇਆ ਮੁੱਲ ਕਰਦੇ ਹਾਂ।
ਮਾਨਤਾਨ?
ਮਾਨਤਾਨ ਜ਼ਰੂਰ ਕਰਾਂਗੇ ਜੀ।
8,000 ਰੁਪਿਆ ਜੋੜੀ ਦਾ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਖੋਲਣ ਨੂੰ ਰਹਿਣ ਦੇ ਵੀਰੇ, ਦੋ ਛੱਡ ਦੇ ਬਾਅਦ ਦੋ ਕਾਹ ਅਗਲੀ ਤੋਰ ਦਿਆਂਗੇ।
ਹਾਂਜੀ। ਠੀਕ ਹੈ, ਠੀਕ ਹੈ।
ਊਂ ਥਣ ਝੋਲੀਆਂ ਦਿਖਾ ਦਿੰਦੇ।
ਹਾਂ, ਝੋਲੀ ਦਿਖਾ ਦਿਓ ਜੀ।
ਝੋਲੀ ਬਹੁਤ ਚੰਗੀ ਹੈ ਲੈ। ਕੱਲਾ ਕੱਲਾ।
ਕੱਲਾ ਕੱਲਾ ਕੋਈ ਕਿਸੇ ਬੱਚੀ ਦੇ ਵੀ ਖੋਟ ਸਾਂਕ ਨਹੀਂ ਹੈਗੀ।
ਸਹੀ ਗੱਲ ਹੈ।
ਇਹਦੇ ਵੀ ਐਂ।
ਸਹੀ ਗੱਲ ਆ ਬਾਈ। ਕੱਦ ਵਿੱਡ ਰੰਗ ਰੂਪ ਬਹੁਤ ਚੰਗੇ ਨੇ, ਫੇਸ ਦੇਖੋ।
ਇਹ ਜਰਸੀ ਕ੍ਰਾਸ ਜੀ ਚ ਪੈ ਗਈਆਂ ਦੋਵੇਂ ਤੇ।
ਚੰਗੀ ਆ, ਸੁਨੱਖੀ ਆ ਬੱਚੀ।
ਹਾਂਜੀ ਹਾਂ।
ਮੁੱਲ ਵੀ ਜਾਇਜ਼ ਆ ਜੋੜੀ ਦਾ ਹੀ, 8000 ਰੁਪਿਆ, ਮਾਨਤਾਨ ਜ਼ਰੂਰ ਹੋ ਜਾਊਗਾ।
ਮੁੱਲ ਜਾਇਜ਼ ਆ ਜੀ ਜਮਾ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਗੇ ਬਈ 8 ਨੰਬਰ ਤੇ ਆ ਬੱਚੀ, ਕਿੰਨੀ ਕੁ ਉਮਰ ਹੈ ਇਹਦੀ?
ਉਮਰ ਇਹਦੀ 6 ਮਹੀਨੇ ਹੈ ਜੀ।
ਠੀਕ ਆ ਬਾਈ।
ਤੇ
ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੇ ਥੱਲੇ ਹੈਗਾ 17 18 ਦੱਸੇ ਜੀ।
ਫੇਸ ਬੜਾ ਪਿਆਰਾ ਹਨਾ।
ਹਾਂਜੀ ਹਾਂ।
ਬੋਦੀ ਬਾਦੀ ਚੰਗੀ ਹੈ, ਰੰਗ ਰੂਪ ਚੰਗਾ ਤੇ ਬਾਕੀ ਤੋਰਾ ਤਾਰਾ ਚੰਗਾ। ਮੋੜ ਲਿਆ ਬਾਈ। ਮੁੱਲ ਵੀਰੇ ਦਾ?
ਇਹਦਾ 6500 ਰੁਪਏ ਜੀ।
6500 ਰੁਪਏ, ਮਾਨਤਾਨ ਹੋ ਜੀ।
ਹਾਂ, ਮਾਨ ਤਾਨ ਕਰ ਦਿਆਂਗੇ, ਵੈਸੇ ਜਾਇਜ਼ ਹੀ ਮੁੱਲ ਹੈ ਇਹਦਾ।
ਠੀਕ।
ਬੱਚਾ ਬਹੁਤ ਸੋਹਣਾ ਪਲਿਆ ਵਾ ਬੱਚਾ।
ਠੀਕ ਠੀਕ ਠੀਕ। 6500 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋਈ। ਬਿਊਟੀ ਪੱਖ ਤੋਂ ਬੱਚੀ ਬਹੁਤ ਚੰਗੀ ਆ। ਝੋਲੀ ਜ਼ਰੂਰ ਚੈੱਕ ਕਰਵਾਵਾਂਗੇ, ਝੋਲੀ ਬਹੁਤ ਚੰਗੀ ਆ ਹਨਾ।
ਥਣ ਥਣ ਬਹੁਤ ਮੋਟਾ ਮੋਟਾ ਲੱਗਿਆ ਜੀ।
ਕੱਲਾ ਕੱਲਾ ਥਣ, ਚਾਰੇ ਥਣ ਨੇ ਤਵੇਂ ਪੂਰੇ ਗਏ। ਅੱਗੇ ਬਈ 9 ਨੰਬਰ ਤੇ ਆ ਬੱਚੀ, ਕਿੰਨੀ ਕੁ ਉਮਰ ਹੈ ਵੀਰੇ?
ਉਮਰ ਇਹਦੀ ਹੈਗੀ ਹੈ ਜੀ 12 ਮਹੀਨਿਆਂ ਦੀ। ਤੇ ਝੋਲੀ ਇਹਦੀ ਵੀ ਬਹੁਤ ਚੰਗੀ ਆ, ਆਹ ਨਾਲ ਦੀ ਵੀ ਝੋਲੀ ਪੂਰੀ ਚੰਗੀ ਹੈ ਜੀ।
ਠੀਕ ਆ ਬਾਈ, ਝੋਲੀ ਬਹੁਤ ਚੰਗੀ ਆ। ਫੇਸ ਫੂਸ ਪ੍ਰਿੰਟ ਪ੍ਰੁੰਟ ਚੰਗਾ। ਤੇ ਮੁੱਲ ਭਰਾ ਇਹਦਾ?
ਮੁੱਲ ਆਹ ਜੋੜਾ 20,000 ਦਾ ਦੇ ਦਿਆਂਗੇ ਜੀ।
ਮਾਨਤਾਨ ਹੋ ਜੂ?
ਥੋੜਾ ਬਹੁਤਾ ਕਰ ਦਿਆਂਗੇ ਮਾਨ ਤਾਨ।
ਠੀਕ। ਜੋੜਾ ਹੀ ਬਾਈ ਕਹਿੰਦਾ 20,000 ਦਾ ਦੇ ਦਿਆਂਗੇ, ਪ੍ਰਿੰਟ ਪ੍ਰੁੰਟ ਚੰਗਾ, ਤੋਰਾ ਤਾਰਾ।
ਇਹਦਾ ਸਾਂਭਰਨ ਦੇ ਕਾਬਲ ਹੀ ਆ ਬੱਸੀਆਂ ਜੀ। ਮੈਂ ਮਹੀਨਾ 2 ਮਹੀਨੇ ਸਾਂਭ ਕੇ ਟੀਕਾ ਭਾਲਣਗੀਆਂ ਤਾਂ।
ਹਾਂ, ਠੀਕ ਹੈ ਤਕਰੀਬਨ ਬਾਈ। ਸਹੀ ਗੱਲ ਆ। ਫੇਸ ਫੂਸ ਬੜਾ ਪਿਆਰਾ, ਪ੍ਰਿੰਟ ਪ੍ਰੁੰਟ ਚੰਗਾ, ਝੋਲੀ ਚਾਲੀ ਵੀ ਚੰਗੀ ਆ। ਮਾਂ ਦਾ ਦੁੱਧ ਕਿੰਨਾ ਕੁ ਸੀ ਇਹਨਾਂ ਦਾ?
ਮਾਂ ਦਾ ਦੁੱਧ 17 18 ਕਿਲੋ ਦੱਸਿਆ ਜੀ ਉਹਨਾਂ ਨੇ।
ਠੀਕ ਆ ਬਾਈ। ਅੱਗੇ ਬਾਈ 10 ਨੰਬਰ ਤੇ
ਜਿਹੜੀ ਆ ਨਾਲ ਦੀ ਆ, ਇਹਦੇ ਥੱਲੇ 22 23 ਕਿਲੋ ਦੁੱਧ ਦੱਸਿਆ ਜੀ।
ਇਹਦਾ ਟੀਕੇ ਦੇ ਕਾਬਲ ਜੀ ਹੈ ਨਾ।
ਜਮਾ ਬਸ ਦੋਨੇ ਕਾਬਲ ਆ ਜੀ, ਮਹੀਨਾ 2 ਮਹੀਨੇ ਸਾਂਭ ਕੇ ਵੇਟ ਕਰ ਜਾਣਗੀਆਂ ਥੋੜਾ ਜਿਹਾ ਬਸ।
ਸਹੀ ਗੱਲ। ਫੇਸ ਚੰਗਾ ਤੇ ਬੋਦੀ ਬਾਦੀ ਚੰਗੀ ਆ, ਪ੍ਰਿੰਟ ਪ੍ਰੁੰਟ ਚੰਗਾ। ਮੁੱਲ ਜੋੜੇ ਦਾ ਹੀ 20,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਮੋੜ ਲਿਆ ਬਾਈ। ਫੇਸ ਫੂਸ ਬਹੁਤ ਚੰਗਾ ਹੈ ਨਾ।
ਬਹੁਤ ਸੋਹਣੀ ਬੱਸੀ ਹੈ ਮੂੰਹ ਸਿਰ ਦੀ ਵੀ ਸਾਰੀ।
ਸਹੀ ਗੱਲ। ਅੱਗੇ ਵੀਰੇ ਲਾਸਟ ਤੇ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਹੈਗੇ 12 ਮਹੀਨੇ ਜੀ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਦੁੱਧ ਹੈਗਾ 22 23 ਕਿਲੋ ਜੀ।
ਠੀਕ ਆ। ਮੁੱਲ ਕੀ ਹੈ ਇਹਦਾ ਵੀਰੇ?
ਮੁੱਲ ਇਹਦਾ 9000 ਰੁਪਏ ਜੀ।
ਮਾਨਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ।
ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ, ਸਮੀ ਭਲੀ ਆ ਬੱਚੀ, ਰਾਜੀ ਰੂਜੀ ਫੁੱਲ ਆ, ਟੀਕੇ ਦੇ ਤਕਰੀਬਨ ਕਾਬਲ।
ਕਾਬਲ ਹੀ ਆ ਡਾਕਟਰ ਇਹ ਤਾਂ।
ਮੁੱਲ ਵੀ ਜਾਇਜ਼ ਹੀ ਆ, 9000 ਰੁਪਿਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂ।
ਫੇਸ ਫੂਸ ਦੇਖੋ ਰਾਜੀ ਰੂਜੀ ਅੰਦਰੋਂ ਵੀ ਮਾਰਦੀ ਆ ਸਾਲਾਂ ਦੀ।
ਹਾਂ ਹਾਂ, ਮਸਤੀ ਕਰਦੀ ਹੈ ਪੂਰੀ।
ਸਹੀ ਗੱਲ ਆ। ਤੇ ਨਗ ਬਾਈ ਕੋਲੇ 11 ਸੀ, 11 ਦੇ ਬਾਈ 11 ਹੀ ਦਿਖਾਤੇ ਤੇ ਮੁੱਲ ਸਾਰੀਆਂ ਦੇ ਜਾਇਜ਼ ਹੀ ਲੱਗੇ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।